ਸੋਨਾਲਿਕਾ ਆ ਗਿਆ ਜੀ DI 750 ਵਾਲਾ, PB 31 Mansa ਦਾ ਨੰਬਰ ਆ ਗਿਆ ਜੀ। ਕਿੰਨੇ ਮਾਡਲ ਆ ਬਾਈ?
14 ਮਾਡਲ ਆ ਜੀ।
ਡਿਮਾਂਡ ਜੀ?
3.65 ਆ ਜੀ ਡਿਮਾਂਡ ਜੀ।
ਲੈਣ ਦੇਣ ਬਾਈ?
ਲੈਣ ਦੇਣ ਜੀ 3.25 ਦਾ ਦੇ ਦਿਆਂਗੇ।
3.25 ਦਾ ਜੀ। ਅੱਗੇ ਆ ਗਿਆ ਜੀ 911, ਇਹ ਕਿੰਨੇ ਮਾਡਲ ਆ ਬਾਈ?
99 ਮਾਡਲ ਆ ਜੀ ਇਹ।
99 ਮਾਡਲ ਆ 911 ਬਾਈ। ਨੰਬਰ ਪੰਜਾਬ ਆ ਕਿ ਹਰਿਆਣਾ ਜੀ?
ਪੰਜਾਬ ਜੀ, ਪੰਜਾਬ।
ਅੱਗੇ ਆ ਗਿਆ ਜੀ 855 2 ਸਟਾਰ ਦੇ ਵਿੱਚ ਡੀਲਕਸ ਮਾਡਲ, ਗੋਲ ਹਾਂਡੀ ਵਾਲਾ। ਫਰੰਟ ਵਾਲੇ ਟਾਇਰ ਤਾਂ ਬਿਲਕੁਲ ਨਵੇਂ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਵੀਰਾਂ ਨੂੰ। ਅੱਜ ਆਪਾਂ ਪਹੁੰਚੇ ਜੀ Barnala Tractor Mandi ਤੇ ਬਾਈ ਬੱਬੂ ਨਾਲ ਕਰਦੇ ਆ ਗੱਲਬਾਤ, ਕਿੰਨੇ ਟਰੈਕਟਰ ਲੈ ਕੇ ਆਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂਜੀ।
ਕਿੰਨੇ ਲੈ ਕੇ ਆਏ ਜੀ ਅੱਜ?
ਤਿੰਨ ਲੈ ਕੇ ਆਏ ਜੀ ਆਪਾਂ।
ਠੀਕ ਆ ਜੀ। ਸੋਨਾਲਿਕਾ ਆ ਗਿਆ ਜੀ DI 750 ਵਾਲਾ, PB 31 Mansa ਦਾ ਨੰਬਰ ਆ ਗਿਆ ਜੀ। ਕਿੰਨੇ ਮਾਡਲ ਆ ਬਾਈ?
14 ਮਾਡਲ ਆ ਜੀ ਇਹ।
14 ਮਾਡਲ ਆ। ਫਰੰਟ ਵਾਲੇ ਟਾਇਰ ਜੀ?
ਫਰੰਟ ਵਾਲੇ ਟਾਇਰ ਨਵੇਂ, ਜਹਾਜ਼ੀ ਟਾਇਰ ਪਾਏ ਨੇ JK ਦੇ।
ਠੀਕ ਆ ਜੀ, JK ਦੇ ਆ ਜੀ ਜਹਾਜ਼ੀ ਟਾਇਰ ਆ 750 16 ਵਾਲੇ, ਨਵੇਂ ਹੀ ਪਏ ਆ ਨਾ ਬਾਈ?
ਜਮਾ ਨਵੇਂ ਟਾਇਰ ਨੇ ਜੀ।
ਬਾਈਕ ਵਾਲੇ ਜੀ?
ਬੈਕ ਵਾਲੇ ਜਮਾ ਨਵੇਂ ਅਪੋਲੋ ਦੇ ਜੀ।
14 ਵਾਲੇ ਬਾਈਕ ਵਾਲੇ ਆ ਜੀ ਅਪੋਲੋ ਦੇ। ਸਾਈਡ ਗੇਅਰ ਦੇ ਵਿੱਚ ਆ ਗਿਆ ਟਰੈਕਟਰ, ਕੰਡੀਸ਼ਨ ਚੈੱਕ ਕਰ ਸਕਦੇ ਹੋ। ਰਿਵਰਸ PTO ਚ ਆ ਗਿਆ। PB 31 Mansa ਦਾ ਨੰਬਰ ਆ ਗਿਆ ਜੀ। ਮਾਡਲ ਬਾਈ ਕਿੰਨੇ ਆ ਇਹ?
ਮਾਡਲ 14 ਜੀ।
14 ਮਾਡਲ ਆ। ਕੰਡੀਸ਼ਨ ਦਾ ਟਰੈਕਟਰ ਪੂਰਾ ਗੁੰਦਿਆ ਪਿਆ, ਦੇਖ ਸਕਦੇ ਹੋ ਤੁਸੀਂ। ਡਿਮਾਂਡ ਜੀ?
3.65 ਆ ਜੀ ਡਿਮਾਂਡ ਜੀ।
ਲੈਣ ਦੇਣ ਬਾਈ?
ਲੈਣ ਦੇਣ ਜੀ 3.25 ਦਾ ਦੇ ਦਿਆਂਗੇ।
3.25 ਦਾ ਜੀ। ਠੀਕ ਆ ਜੀ। ਤੇ ਅੱਗੇ ਆ ਗਿਆ ਜੀ 911, ਇਹ ਕਿੰਨੇ ਮਾਡਲ ਆ ਬਾਈ?
99 ਮਾਡਲ ਆ ਜੀ ਇਹ।
99 ਮਾਡਲ ਆ 911 ਬਾਈ। ਨੰਬਰ ਪੰਜਾਬ ਆ ਕਿ ਹਰਿਆਣਾ ਜੀ?
ਪੰਜਾਬ ਜੀ, ਪੰਜਾਬ।
ਪੰਜਾਬ ਨੰਬਰ ਆ ਜੀ। ਸਿੰਪਲ ਸਟੀਅਰਿੰਗ ਹੈ ਜੀ?
ਸਿੰਪਲ ਆ ਜੀ, ਸਿੰਪਲ ਆ।
ਠੀਕ ਆ। ਟਾਇਰਾਂ ਦੀ ਕੀ ਕੰਡੀਸ਼ਨ ਰਹੂ ਜੀ?
ਟਾਇਰ ਮਗਲੇ 75 ਪੈਸੇ ਨੇ ਜੀ।
ਬਾਈਕ ਵਾਲੇ ਤਾਂ ਹੈਗੇ ਜੀ 75 ਕੁ ਪੈਸੇ, ਫਰੰਟ ਵਾਲੇ ਅੱਧੇ ਕੁ ਟਾਇਰ ਪਏ ਆ।
ਮੂਹਰਲੇ ਅੱਧੇ। ਹਾਂ ਜੀ।
ਬਾਕੀ ਦੇਖ ਸਕਦੇ ਹੋ ਕੰਡੀਸ਼ਨ। ਮਗਰਾਟ ਮਗਰੂਟ ਜੀ?
ਮਰਗਾੜ ਪੇਂਟ ਹੋਏ ਨੇ ਜੀ।
ਠੀਕ ਆ, ਮਗਰਾਟ ਵਧੀਆ ਪਿਆ, ਜਰ ਜੁਰ ਨਹੀਂ ਲੱਗੀ?
ਜਮਾ ਹੀ ਨਹੀਂ ਜੀ।
ਬੈਕ ਸਾਈਡ ਤੋਂ ਦੇਖ ਸਕਦੇ ਹੋ ਬਈ ਤੁਸੀਂ ਲਿੰਕਾਂ ਵਗੈਰਾ ਦਾ ਟਰੈਕਟਰ। ਤੇ ਡਿਮਾਂਡ ਇਹਦੀ ਕਿੰਨੀ ਹੈ ਜੀ?
ਡਿਮਾਂਡ ਦੇ ਦਾਂਗੇ ਜੀ 240 ਦਾ ਜੀ ਆਪਾਂ।
240 ਦਾ ਜੀ?
ਹਾਂ ਜੀ।
240 ਦਾ ਮਿਲ ਜੂ ਬਈ, 255 ਡਿਮਾਂਡ ਆ। ਬਾਕੀ ਜਿਹੜਾ ਮੌਕੇ ਤੇ ਆਊਗਾ ਮਾਣ ਤਾਣ ਹੋਰ ਵੀ ਹੋ ਜੂਗਾ। ਅੱਗੇ ਆ ਗਿਆ ਜੀ 855 2 ਸਟਾਰ ਦੇ ਵਿੱਚ ਡੀਲਕਸ ਮਾਡਲ, ਗੋਲ ਹਾਂਡੀ ਵਾਲਾ। ਫਰੰਟ ਵਾਲੇ ਟਾਇਰ ਤਾਂ ਬਿਲਕੁਲ ਨਵੇਂ ਆ ਗੁੱਡਈਅਰ ਦੇ ਬਈ, ਡੁੰਮਣੀਆਂ ਜਿਹੀਆਂ ਵੀ ਨਹੀਂ ਟੁੱਟੀਆਂ, ਦੇਖ ਸਕਦੇ ਹੋ।
ਨਵੇਂ ਨੇ।
ਬਾਈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਰਹੂ ਜੀ?
ਇਹ 80 85 ਪੈਸੇ ਟਾਇਰ ਨੇ ਜੀ।
80 85 ਪੈਸੇ ਬਾਈਕ ਵਾਲੇ ਪਏ ਆ ਜੀ MRL ਦੇ 14 ਵਾਲੇ।
ਹਾਂ ਜੀ।
ਤੇ ਬਾਕੀ ਦੇਖ ਸਕਦੇ ਹੋ, ਪੰਜਾਬ ਨੰਬਰ ਹੈ ਜੀ?
ਇਹ HR number ਹੈ ਜੀ।
ਹਰਿਆਣਾ ਨੰਬਰ ਆ ਬਾਈ। ਮਗਰਾੜਾਂ ਦੀ ਮਾੜੀ ਮੋਟੀ ਟੱਚਿੰਗ ਹੋਈ ਹੋਈ ਹੈ। ਬੈਕ ਸਾਈਡ ਤੋਂ ਲਿੰਕਾਂ ਵਗੈਰਾ ਦਾ ਚੈੱਕ ਕਰ ਸਕਦੇ ਹੋ ਤੁਸੀਂ ਟਰੈਕਟਰ। ਕੰਡੀਸ਼ਨ ਕੰਨੀਓ ਪੂਰਾ ਵਧੀਆ ਪਿਆ। 2 star simple steering.
ਤੇ ਤਿੰਨ ਮਾਡਲ ਆ ਨਾ ਜੀ, ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਦੇ ਦਿਆਂਗੇ ਜੀ ਆਪਾਂ 45 ਦਾ ਜੀ ਇਹ।
255 ਡਿਮਾਂਡ ਆ, 245 ਦਾ ਟਰੈਕਟਰ ਬਈ ਤੁਹਾਨੂੰ ਮਿਲ ਜੂਗਾ। ਤੇ ਮੰਡੀ 'ਚ ਬਈ ਆਪਾਂ ਕਿੱਥੇ ਜਾਂਦੇ ਆ?
ਵੱਡੀ ਮੰਡੀ ਹੁੰਦਾ ਜੀ, ਦਾਣਾ ਮੰਡੀ ਕੋਲੇ।
ਪੈਲਸ ਵਾਲੀ ਮੰਡੀ ਕਹਿ ਜਾਂਦੇ ਇਹਨੂੰ।
ਪੈਲਸ ਵਾਲੀ ਮੰਡੀ ਕਰ
ਠੀਕ ਆ ਜੀ। ਤੇ ਕੰਟੈਕਟ ਨੰਬਰ ਜੀ ਆਪਣਾ?
82641।
ਹਾਂਜੀ।
55057 ਜੀ।
ਠੀਕ ਆ ਜੀ। ਤੇ ਬਾਕੀ ਪੁਰਾਣਾ ਟਰੈਕਟਰ ਕੱਟਿਆ ਜਾਊ ਸਾਰਿਆਂ 'ਚ?
ਕੱਟਿਆ ਜਾਊ ਆਲ ਟਰੈਕਟਰ।
ਜੇ ਕਿਸੇ ਨੇ ਸਿੱਧਾ ਵੇਚਣਾ ਹੋਇਆ ਜੀ?
ਲੈ ਲਾਂਗੇ ਸਿੱਧੇ ਜੀ।
ਉਹ ਵੀ ਲੈ ਲੈਣੇ ਜੀ?
ਹਾਂ ਜੀ।
ਠੀਕ ਆ ਬਾਈ, ਸਿੱਧਾ ਟਰੈਕਟਰ ਵੀ ਤੁਹਾਨੂੰ ਮਿਲ ਜੂਗਾ। ਜਿਵੇਂ ਉਹ ਸੋਨਾਲੀਕਾ, ਉਹਦੇ ਦਾ ਲੋਨ ਵਗੈਰਾ ਵੀ ਹੋ ਜੂ?
ਹੋ ਜਾਊਗਾ ਜੀ, ਹੋ ਜਾਊਗਾ ਜੀ।
ਠੀਕ ਆ ਜੀ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।